ਹੋ ਜੈਕਟ ਡਿਓਰ ਦੀ ਤੇ ਛੱਟਾ ਏ ਕਰੀੜ ਦਾ, ਉਹੀ ਕੰਟੈਕਟ 'ਚ ਬੰਦਾ ਜੋ ਬਰੀੜ ਦਾ। ਏਮਸ 'ਚ ਭੇਜਦੀ ਆ ਅੱਖ ਮੇਰੀ ਕਾਸ਼ਨੀ, ਤੇ ਨਖਰੇ ਨਾ ਵੰਡਦੀਆਂ ਨਸ਼ਾ ਲਾਈਟ ਵੀਟ ਦਾ। ਓ ਮੱਠੀ ਮੱਠੀ ਚੜਦੀ ਆ ਲੋਹਰ ਟਾਈਮ ਪਾ ਕੇ, ਔਖੀ ਚੜਦੀ ਤੇ ਔਖੀ ਲੱਥਦੀ। ਮੈਂ ਸੁੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ ਨਾਲ, ਚੂਰੀ ਪਾੜ ਦੇ ਜੋ ਮੇਰੇ ਹੱਥ ਦੀ।
ਓ ਮੱਠੀ ਮੱਠੀ ਚੜਦੀ ਆ ਲੋਰ ਟਾਈਮ ਪਾ ਕੇ, ਔਖੀ ਚੜਦੀ ਤੇ ਔਖੀ ਲੱਥਦੀ।
ਪਰਸੋਂ ਮੇਰਾ ਗਾਣੇ ਦਾ ਸ਼ੂਟ ਹੋਇਆ, ਬਹੁਤ ਜਲਦੀ ਆ ਰਿਹਾ ਨੇ।
ਮੈਂ ਸੁੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ ਨਾਲ, ਚੂਰੀ ਪਾੜ ਦੇ ਜੋ ਮੇਰੇ ਹੱਥ ਦੀ।
ਇਸ ਇੰਟਰਵਿਊ ਦੇ ਥਰੂ ਨਾ, ਇਹ ਇੰਟਰਵਿਊ ਨੂੰ ਬਹੁਤ ਹੀ ਦੂਰ ਦੂਰ ਲੋਕਾਂ ਤੱਕ ਭੇਜਣਾ ਕਿ ਜਿਹੜਾ ਮੇਰੇ ਗਾਣੇ ਦੇ ਚਰਚੇ ਹੋਣ।
ਮੈਂ ਸੁੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ।
ਨੇਚਰ ਆ ਡੱਬ ਥੋੜਾ ਜੋਲੀ ਮੁੰਡਿਆ, ਪਾਉਣੀਆਂ ਬੰਦੂਕ ਉੱਤੇ ਬੋਲੀ ਮੁੰਡਿਆ। ਪਰਸ 'ਚ ਮੈਂ ਨਾ ਮਸਕਾਰਾ ਰੱਖਦੀ, ਰੱਖਾਂ ਪਿਸਟਲ ਨਾਲੇ ਗੋਲੀ ਮੁੰਡਿਆ। ਠੋਕੇ ਆਪਣੀ ਨਾ ਤਾਪ ਮੈਂ ਚੜਾ ਦੇਵਾਂ, ਰੋਬ ਵੀ ਹੈ ਪੂਰਾ ਕੋਈ ਸ਼ੱਕ ਨਾ। ਹੋ ਡੋਲੋ ਦੀਆਂ ਖਾਣ ਮੁੰਡੇ ਗੋਲੀਆਂ, ਵੇਖ ਲਾਂ ਮੈਂ ਟੇਢਾ ਜਿਹਨੂੰ ਅੱਖ ਨਾ। ਹੋ ਡੋਲੋ ਦੀਆਂ ਖਾਣ ਮੁੰਡੇ ਗੋਲੀਆਂ, ਵੇਖ ਲਾਂ ਮੈਂ ਟੇਢਾ ਜਿਹਨੂੰ ਅੱਖ ਨਾ।
ਮੈਂ ਸੋਨਾ ਹੂੰ ਮਿੱਟੀ ਨਹੀਂ, ਜੋ ਤੇਰੀ ਸ਼ਰਟ ਤਲਾਗੀ ਤਨੇ ਝਾੜਦੀ।
ਦੋ ਮੇਰੇ ਭਰਾ ਨੇ, ਬੂਟ ਪਾਲਿਸ਼ ਦਾ ਕੰਮ ਕਰਦੇ ਨੇ। ਛੇ ਅਸੀਂ ਭੈਣਾਂ, ਸਾਰੀਆਂ ਲੇਡੀਜ਼ ਸਮਾਨ ਦਾ ਕੰਮ ਕਰਦੀਆਂ ਨੇ, ਪਿੰਡਾਂ 'ਚ ਜਾ ਕੇ ਵੇਚਦੀਆਂ ਨੇ। ਮੰਮੀ ਪਾਪਾ ਹੈ, ਉਹ ਬੈਠੇ ਰਹਿੰਦੇ ਘਰੇ ਤੇ ਅਸੀਂ ਕੰਮ ਕਰਦੇ ਹਾਂ।
ਮੈਂ ਹਰੇ ਪਾਉ ਕੀ ਜੁੱਤੀ ਨਾ ਕਿ ਜਦ
ਮੈਂ ਸੋਨਾ ਹੂੰ ਮਿੱਟੀ ਨਹੀਂ, ਜੋ ਤੇਰੀ ਸ਼ਰਟ ਤਲਾਗੀ ਤਨੇ ਝਾੜ ਦੀ। ਮੈਂ ਥਾਰੇ ਪਾਉ ਕੀ ਜੁੱਤੀ ਨਾ, ਕਿ ਜਦ ਜੀ ਕਰੇ ਪੈਰ ਦੀ ਉਤਾਰ ਦੀ। ਮੈਂ ਥਾਰੇ ਪਾਉ ਕੀ ਜੁੱਤੀ ਨਾ, ਕਿ ਜਦ ਜੀ ਕਰੇ ਪੈਰ ਦੀ ਉਤਾਰ ਦੀ।
ਸੁਰਖੀਆਂ ਲੋ, ਬਿੰਦੀਆਂ ਲੋ, ਟੋਪਸ ਲੋ, ਵਾਲੀਆਂ ਲੋ, ਨੌ ਪਾਲਸ਼ਾਂ ਲੋ।
ਮਸ਼ਹੂਰ ਆ ਮੈਂ ਸਿਰਫ ਇੱਕ ਸੁਰਖੀਆਂ ਬਿੰਦੀਆਂ ਦੇ ਹੋਕੇ ਤੋਂ ਤੇ ਝਾਂਜਰਾਂ ਵਾਲੀ ਜਾਣਿਆ ਜਾਂਦਾ ਮੈਨੂੰ।
ਤਾਂ
ਸੁਰਖੀਆਂ ਲੋ, ਬਿੰਦੀਆਂ ਲੋ, ਟੋਪਸ ਲੋ, ਵਾਲੀਆਂ ਲੋ, ਨੌ ਪਾਲਸ਼ਾਂ ਲੋ।
ਗਲੀਆਂ ਦੇ ਵਿੱਚ ਫਿਰਦੇ ਨੇ ਮੋਚੀ, ਉਹ ਦਿੰਦੇ ਰਹਿੰਦੇ ਹੋਕਾ, ਉਹ ਦਿੰਦੇ ਰਹਿੰਦੇ ਹੋਕਾ।
ਮੈਂ ਇੱਕ ਕਲਾਸ ਵੀ ਨਹੀਂ ਪੜ੍ਹੀ ਆ, ਬਸ ਮੇਰਾ ਪੜ੍ਹਾਈ ਲਿਖਾਈ ਸਭ ਕੁਝ ਇਹ ਲੇਡੀ ਸਮਾਨ ਹੈ ਜਿਹੜਾ ਮੈਂ ਵੇਚਦੀ ਸੀ। ਘਰ ਦੇ ਹਾਲਾਤ ਇਹੋ ਜਿਹੇ ਸੀ, ਕਦੇ ਮੰਮੀ ਪਾਪਾ ਨੇ ਪੜ੍ਹਾਇਆ ਨਹੀਂ ਸੀ।
ਉਹ ਪੰਜ ਰੁਪਈਏ ਦਰਜਨ ਮੇਖਾਂ, ਵੀਹ ਰੁਪਈਏ ਕੋਕਾ।
ਬਾਕੀ ਇੱਕ ਛੋਟੀ ਭੈਣ ਆ ਸਭ ਤੋਂ, ਛੇ ਨੰਬਰ ਤੇ ਇੱਕ ਭੈਣ ਇੱਕ ਰਹਿ ਗਈ ਆ, ਉਹ ਪੜ੍ਹਦੀ ਆ, ਬਾਕੀ ਸਾਰੀਆਂ ਅਨਪੜ੍ਹ ਹੀ ਆ।
ਇਹ ਨਾ ਸੱਚੀ ਸਾਡੇ ਮਤਲਬ ਕਿ ਕਿਸੇ
ਗਲੀਆਂ ਦੇ ਵਿੱਚ ਫਿਰਦੇ ਨੇ ਮੋਚੀ, ਉਹ ਦਿੰਦੇ ਰਹਿੰਦੇ ਹੋਕਾ, ਉਹ ਦਿੰਦੇ ਰਹਿੰਦੇ ਹੋਕਾ। ਉਹ ਪੰਜ ਰੁਪਈਏ ਦਰਜਨ ਮੇਖਾਂ, ਵੀਹ ਰੁਪਈਏ ਕੋਕਾ।
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ,
ਕਿਵੇਂ ਇਸ ਪਾਸੇ ਚਲੇ ਗਏ?
ਖੁਦ ਨੂੰ ਨਹੀਂ ਪਤਾ, ਸਾਰੀ ਜ਼ਿੰਦਗੀ ਹੋ ਗਏ ਲੇਡੀਜ਼ ਪਿੰਡਾਂ ਦੇ ਵਿੱਚ ਜਾ ਕੇ ਸਮਾਨ ਵੇਚਦੀਆਂ, ਬੀਬੀਆਂ ਨੂੰ ਖੁਸ਼ ਕਰ ਦਿੰਦੀਆਂ, ਉਹਨਾਂ ਦਾ ਵਿਆਹ ਸ਼ਾਦੀਆਂ ਦਾ ਕੰਮ ਸਰ ਜਾਂਦਾ ਤੇ ਸਾਡੇ ਵਰਗਿਆਂ ਨੂੰ ਰੋਟੀ ਖਾਣ ਲਈ ਨਸੀਬ ਹੋ ਜਾਂਦੀ।
ਉਹ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਣ ਦਾ।
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ।
ਮੈਂ ਜੀਤ ਗਈ ਉਹ ਜ਼ਮਾਨੇ ਤੇ, ਪਰ ਜਾਨੀ ਸ਼ਾਇਰ ਤੇ ਹਾਰ ਗਈ। ਮੈਂ ਥਾਰੇ ਪਾਉ ਕੀ ਜੁੱਤੀ ਨਾ, ਕਿ ਜਦ ਜੀ ਕਰੇ ਪੈਰ ਦੀ ਉਤਾਰ ਦੀ।
ਮੈਂ ਜੀਤ ਗਈ ਉਹ ਜ਼ਮਾਨੇ
ਅਸਲ 'ਚ ਨਾ ਬੜਾ ਘੱਟ ਜਾਂਦੀ ਪਿੰਡਾਂ, ਮੂੰਹ ਲਪੇਟ ਕੇ ਜਾਂਦੀ, ਕਿਉਂਕਿ ਮੈਨੂੰ ਅੱਖਾਂ ਤੋਂ ਹੀ ਪਹਿਚਾਨ ਲੈਂਦੇ, ਕਹਿੰਦੇ ਮੰਨਤ ਕੌਰ। ਮੈਂ ਕਿਹਾ ਲੈ ਇਹ ਕੀ ਚਾਂਸ ਹੋ ਗਿਆ, ਸੱਚੀ ਜਾਣ ਲੈਂਦੇ ਤੇ ਮੈਂ ਜਾਣਾ ਹੀ ਛੱਡਤਾ। ਮੈਨੂੰ ਸਾਰੇ ਕਹਿੰਦੇ ਕਹਿੰਦੇ ਹਾਏ ਨੀ ਭੈਣਾ, ਤੂੰ ਸਿੰਗਰ ਬਣ ਗਈ, ਤੂੰ ਇੱਥੇ ਕੀ ਕਰਦੀ ਆ? ਤੇ ਮੈਂ ਕਿਹਾ ਭੈਣ ਬਣੀ ਵੀ ਤੇ ਇਸੇ ਕੰਮ ਤੋਂ ਹੀ ਆ।
ਬਹੁਤ ਵਧੀਆ ਆਵਾਜ਼ ਤੇ ਬਹੁਤ ਵਧੀਆ ਅੰਦਾਜ਼ ਆ।
ਬੜੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਇਹਨਾਂ ਦੇ ਪੇਜ ਨੂੰ ਲਾਈਕ ਔਰ ਸ਼ੇਅਰ, ਸਬਸਕ੍ਰਾਈਬ ਪਰ ਜ਼ਰੂਰ ਕਰਨਾ।
ਹੁਣ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ ਗਾਇਕੀ ਦੇ ਵਿੱਚ ਕਿਵੇਂ ਸ਼ੁਰੂਆਤ ਹੁੰਦੀ। Scroll Punjab ਵੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਆਖਦੇ ਹਾਂ। ਤਰਨਤਾਰਨ ਸ਼ਹਿਰ ਦੇ ਮੁਹੱਲਾ ਮੁਰਾਦਪੁਰ ਵਿੱਚ ਪਹੁੰਚੇ ਹਾਂ, ਇੱਕ ਗਾਇਕ ਦੇ ਘਰ ਪਹੁੰਚੇ ਆ ਜਿਹਦਾ ਨਾਮ ਮਮਤਾ ਹੈ। ਤਾਂ ਆਵਾਜ਼ ਸੁਣ ਕੇ ਤੁਸੀਂ ਕਹੋਗੇ ਵਾਕਿਆ ਕਿਆ ਬਾਤ ਆ, ਬਾ ਕਮਾਲ ਆਵਾਜ਼ ਆ। ਪਰ ਭੈਣ ਝਾਂਜਰਾਂ ਛਾਪਾਂ ਛੱਲੇ ਜਿਹੜੇ ਬਾਜ਼ਾਰਾਂ ਦੇ ਘਰਾਂ ਦੇ ਵਿੱਚ ਵੇਚਦੀ ਆ, ਸਾਡੇ ਨਾਲ ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਕੇ ਤੁਹਾਨੂੰ ਗੀਤ ਵੀ ਸੁਣਾਉਂਦੇ ਆ ਤੇ ਉਹਨਾਂ ਦੀ ਜੀਵਨ ਦੇ ਝਾਤੀ ਵੀ ਜ਼ਰੂਰ ਮਾਰਾਂਗੇ। ਆਓ scroll Punjab ਤੇ ਪਹਿਲਾਂ ਜੀ ਆਇਆਂ ਨੂੰ ਆਖਦੇ ਤੁਹਾਡੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਇਸ ਪੇਜ ਨਾਲ ਜੁੜੇ ਨੇ ਭੈਣ ਭਰਾ, ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ। ਦੇਸਾਂ ਵਿਦੇਸ਼ਾਂ 'ਚ ਬੈਠੇ ਭਰਾ ਭੈਣਾਂ ਸਭ ਨੂੰ ਬਹੁਤ ਹੀ ਬਹੁਤ ਦਿਲੋਂ ਧੰਨਵਾਦ ਕਿ ਤੁਸੀਂ ਪਿਛਲੀਆਂ ਇੰਟਰਵਿਊਆਂ ਨੂੰ ਕਾਫੀ ਪਿਆਰ ਦਿੱਤਾ, ਰਿਸਪੌਂਸ ਦਿੱਤਾ। ਇਸ ਤਰ੍ਹਾਂ ਹੀ ਹੁਣ ਵੀ ਇਹ ਵੀਰ ਹੁਣੀ ਇੰਟਰਵਿਊ ਕਰਨ ਲਈ ਆਏ ਨੇ, ਕਾਫੀ ਦੂਰ ਤੋਂ ਆਏ ਨੇ, ਇਸ ਕਰਕੇ ਬੜੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਇਹਨਾਂ ਦੇ ਪੇਜ ਨੂੰ ਲਾਈਕ ਔਰ ਸ਼ੇਅਰ, ਸਬਸਕ੍ਰਾਈਬ ਪਰ ਜ਼ਰੂਰ ਕਰਨਾ।
ਤਾਂ ਮਮਤਾ, ਸਭ ਤੋਂ ਪਹਿਲਾਂ ਇੱਕ ਗੀਤ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿੱਤਾ ਜਾਵੇ, ਕਿਉਂਕਿ ਦਰਸ਼ਕ ਬੋਰ ਹੋ ਜਾਂਦੇ ਗੱਲਾਂ ਬਾਤਾਂ ਤੋਂ, ਜੁੜੇ ਰਹਿਣਗੇ ਸਾਡੇ ਨਾਲ।
ਬਿਲਕੁਲ ਜੀ। ਜੋਤੀ ਨੂਰਾਂ ਦਾ Song ਕਾਫੀ ਹਿੱਟ ਹੋਇਆ, ਬਹੁਤ ਹੀ ਜ਼ਿਆਦਾ। ਉਹਦੀਆਂ ਕੁਝ ਲਾਈਨਾਂ ਸੁਣਾਉਂਦੇ ਆ। मैं सोना हूँ मिट्टी नहीं, मैं सोना हूँ मिट्टी नहीं, जो तेरी शर्ट तला गीत ने झाड़ दी। मैं थारे पाँव की जुत्ती ना, के जद जी करे पैर दी उतार दी। मैं थारे पाँव की जुत्ती ना, के जद जी करे पैर दी उतार दी। रे अपनों से जीती, बेगानों से जीती, लहरों से जीती, तूफानों से जीती। रे अपनों से जीती, बेगानों से जीती, लहरों से जीती, तूफानों से जीती। मैं जीत गई ओ जमाने ते, पर जानी शायर ते हार गई। मैं थारे पाँव की जुत्ती ना, ਕਿ ਜਦ ਜੀ ਕਰੇ ਪੈਰ ਦੀ ਉਤਾਰਦੀ।
ਬਹੁਤ ਵਧੀਆ ਆਵਾਜ਼ ਤੇ ਬਹੁਤ ਵਧੀਆ ਅੰਦਾਜ਼ ਆ। ਹੁਣ ਸਾਡੇ ਦਰਸ਼ਕਾਂ ਨੂੰ ਦੱਸਿਓ ਕਿ ਗਾਇਕੀ ਦੇ ਵਿੱਚ ਕਿਵੇਂ ਸ਼ੁਰੂਆਤ ਹੁੰਦੀ ਆ, ਕੀ ਕੰਮ ਕਰਦੇ ਸੀ, ਸਾਰਾ ਜ਼ਰੂਰ ਦੱਸਿਓ।
ਬਿਲਕੁਲ ਜੀ, ਸਾਰੀ ਦੁਨੀਆ ਨੂੰ ਪਤਾ ਹੈ ਕਿ ਮੈਂ ਲੇਡੀ ਸਮਾਨ ਵੇਚਦੀ ਹਾਂ, ਖਾਸ ਕਰਕੇ ਸੁਰਖੀਆਂ, ਬਿੰਦੀਆਂ, ਪੰਜੇਬਾਂ। ਮਸ਼ਹੂਰ ਆ ਮੈਂ ਸਿਰਫ ਇੱਕ ਸੁਰਖੀਆਂ ਬਿੰਦੀਆਂ ਦੇ ਹੋਕੇ ਤੋਂ ਤੇ ਝਾਂਜਰਾਂ ਵਾਲੀ ਜਾਣਿਆ ਜਾਂਦਾ ਮੈਨੂੰ। ਤੁਹਾਨੂੰ ਉਹ ਵੀ ਮੈਂ ਪੇਸ਼ ਕਰਦੀ ਹਾਂ, ਜਿਹੜਾ ਮੇਰਾ ਹੋਕਾ ਹੈ, ਬੜਾ ਮਸ਼ਹੂਰ ਕੀਤਾ ਲੋਕਾਂ ਨੇ, ਬੜਾ ਰਿਸਪੌਂਸ ਦਿੱਤਾ ਉਹਨੂੰ। ਸੁਰਖੀਆਂ ਲੋ, ਬਿੰਦੀਆਂ ਲੋ, ਟੋਪਸ ਲੋ, ਵਾਲੀਆਂ ਲੋ, ਨੌ ਪਾਲਸ਼ਾਂ ਲੋ।
ਤਾਂ ਗਾਣਿਆਂ ਦੀ ਕਿਵੇਂ ਸ਼ੁਰੂਆਤ ਹੋ ਗਈ ਵਿੱਚ ਸੁਰਖੀਆਂ ਪਾਊਡਰ ਵੇਚਦਿਆਂ ਵੇਚਦਿਆਂ ਗੀਤ ਦਾ ਕਿਵੇਂ ਰੁਝਾਨ ਹੋ ਗਿਆ ਤੇ ਕਿਵੇਂ ਇਸ ਪਾਸੇ ਚਲੇ ਗਏ?
ਪਤਾ ਹੀ ਨਹੀਂ ਲੱਗਿਆ ਉਸ ਪਰਮਾਤਮਾ ਨੇ ਕਦੋਂ ਟੈਲੈਂਟ ਦਿੱਤਾ ਤੇ ਕਦੋਂ ਨਹੀਂ, ਮੈਨੂੰ ਖੁਦ ਨੂੰ ਨਹੀਂ ਪਤਾ। ਸਾਰੀ ਜ਼ਿੰਦਗੀ ਹੋ ਗਏ ਲੇਡੀਜ਼ ਪਿੰਡਾਂ ਦੇ ਵਿੱਚ ਜਾ ਕੇ ਸਮਾਨ ਵੇਚਦੀਆਂ, ਬੀਬੀਆਂ ਨੂੰ ਖੁਸ਼ ਕਰ ਦਿੰਦੀਆਂ, ਉਹਨਾਂ ਦਾ ਵਿਆਹ ਸ਼ਾਦੀਆਂ ਦਾ ਕੰਮ ਸਰ ਜਾਂਦਾ ਤੇ ਸਾਡੇ ਵਰਗਿਆਂ ਨੂੰ ਰੋਟੀ ਖਾਣ ਲਈ ਨਸੀਬ ਹੋ ਜਾਂਦੀ। ਇਸ ਕਰਕੇ ਕੋਈ ਸ਼ੌਂਕ ਨਹੀਂ ਸੀ ਸਿੰਗਿੰਗ ਦਾ। ਇਹ ਤੇ ਸਮਝ ਲਓ ਕਿ ਇੱਕ ਗੋਡ ਗਿਫਟ ਆਵਾਜ਼ ਮਿਲੀ ਹੈ ਪਰਮਾਤਮਾ ਵੱਲੋਂ। ਤੇ ਜ਼ਿੰਦਗੀ ਦਾ ਸਫ਼ਰ ਬਸ ਤਿੰਨ ਚਾਰ ਸਾਲ ਹੋ ਗਏ ਸਿੰਗਿੰਗ ਦੇ ਵਿੱਚ, ਸਿੰਗਿੰਗ ਦੀ ਲਾਈਨ 'ਚ ਪਿਆ ਵਾ। ਬਾਕੀ ਪਹਿਲਾਂ ਦੇ ਸਮਾਨ ਹੀ ਵੇਚਦੇ ਸੀ ਅਸੀਂ।
ਤਾਂ ਹੋਰ ਗੀਤ ਕਿਹੜਾ ਸਾਡੇ ਦਰਸ਼ਕਾਂ ਨੂੰ ਸੁਣਾ ਰਹੇ ਹੋ?
ਬਹੁਤ ਜਲਦੀ ਪਰਸੋਂ, ਸੌਰੀ, ਪਰਸੋਂ ਮੇਰਾ ਗਾਣੇ ਦਾ ਸ਼ੂਟ ਹੋਇਆ, ਬਹੁਤ ਜਲਦੀ ਆ ਰਿਹਾ ਨੇ। ਪਿੱਛੇ ਜੇ ਮੇਰੇ ਸਿਰ ਦੇ ਵਿੱਚ ਥੋੜੀ ਜੀ ਪ੍ਰੋਬਲਮ ਜੀ ਹੋ ਗਈ ਸੀ, ਜਿਹਦੇ ਕਰਕੇ ਮੈਨੂੰ ਡਾਕਟਰਾਂ ਨੇ ਮਨਾ ਕਰਤਾ ਸੀ ਗਾਣਾ ਗੁਣਾ ਬੋਲਣ ਤੋਂ ਕਿ ਜ਼ਿਆਦਾ ਦਿਮਾਗ ਨਹੀਂ ਲਾਉਣਾ ਆ। ਮੈਂ ਡਿੱਗ ਗਈ ਸੀ, ਵੈਸੇ ਹੀ ਸੱਟ ਵੱਜ ਗਈ ਸੀ ਸਿਰ ਦੇ ਵਿੱਚ, ਜਿਹਦੇ ਕਰਕੇ ਮੈਂ ਕਾਫੀ ਟਾਈਮ ਹੋ ਗਿਆ ਕੋਈ ਗਾਣਾ ਨਹੀਂ ਕੀਤਾ ਤੇ ਨਾ ਹੀ ਕੋਈ ਸ਼ੂਟ ਵਗੈਰਾ ਕੀਤਾ। ਪਰਸੋਂ ਮੇਰੇ ਗਾਣੇ ਦੀ ਰਿਕਾਰਡਿੰਗ ਵੀ ਤੇ ਸ਼ੂਟ ਵੀ ਸਾਰਾ ਕੁਝ ਓਕੇ ਰਿਪੋਰਟ ਹੋ ਗਿਆ। ਬਹੁਤ ਜਲਦੀ ਆਉਣ ਵਾਲਾ ਜੇ, ਕਿਉਂਕਿ ਤੁਹਾਡੇ ਤੱਕ ਪਹੁੰਚਣ ਵਾਲਾ ਆ ਉਹ ਗਾਣਾ। ਤੇ ਜਿੰਨਾ ਹੋ ਸਕਦਾ ਨਾ ਮੇਰੇ ਭੈਣ ਭਰਾ ਇਸ ਇੰਟਰਵਿਊ ਦੇ ਥਰੂ ਨਾ ਇਹ ਇੰਟਰਵਿਊ ਨੂੰ ਬਹੁਤ ਹੀ ਦੂਰ ਦੂਰ ਲੋਕਾਂ ਤੱਕ ਭੇਜਣਾ ਕਿ ਜਿਹੜਾ ਮੇਰੇ ਗਾਣੇ ਦੇ ਚਰਚੇ ਹੋਣ ਤੇ ਉਹਨਾਂ ਦੇ ਵੱਧ ਤੋਂ ਵੱਧ ਤੁਸੀਂ ਵੀਡੀਓ ਵੀ ਬਣਾਉਣੀਆਂ ਤੇ ਰੀਲਾਂ ਵੀ ਪਾਉਣੀਆਂ ਜੇ, ਕਿਉਂਕਿ ਗਾਣਾ ਬੜਾ ਟੌਪ ਦਾ ਆ ਤੇ ਗਾਣਾ ਹੈ ਵੀ ਤੁਹਾਨੂੰ ਸੁਣਨ 'ਚ ਵੀ ਬੜਾ ਵਧੀਆ ਲੱਗੂਗਾ।
ਸੁਣਾ ਦਿਓ ਦੋ ਲਾਈਨ।
ਹੋ ਜੈਕਟ ਡਿਓਰ ਦੀ ਤੇ ਛੱਟਾ ਏ ਕਰੀੜ ਦਾ, ਉਹੀ ਕੰਟੈਕਟ 'ਚ ਬੰਦਾ ਜੋ ਬਰੀੜ ਦਾ। ਏਮਸ 'ਚ ਭੇਜਦੀ ਆ ਅੱਖ ਮੇਰੀ ਕਾਸ਼ਨੀ, ਤੇ ਨਖਰੇ ਨਾ ਵੰਡਦੀਆਂ ਨਸ਼ਾ ਲਾਈਟ ਵੀਟ ਦਾ। ਉਹ ਮੱਠੀ ਮੱਠੀ ਚੜਦੀ ਆ ਲਾਹੌਰ ਟਾਈਮ ਪਾ ਕੇ, ਔਖੀ ਚੜਦੀ ਤੇ ਔਖੀ ਲੱਥਦੀ। ਮੈਂ ਸੁੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ ਨਾਲ, ਚੂਰੀ ਭਾਲਦੇ ਜੋ ਮੇਰੇ ਹੱਥ ਦੀ। ਮੈਂ ਸੁੱਟਾਂ ਚੋਬਰਾਂ ਨੂੰ ਹੱਥ ਦੇ ਇਸ਼ਾਰਿਆਂ ਦੇ ਨਾਲ, ਚੂਰੀ ਭਾਲਦੇ ਜੋ ਮੇਰੇ ਹੱਥ ਦੀ।
ਬਹੁਤ ਵਧੀਆ ਜੀ। ਤਾਂ ਮਮਤਾ, ਕਿੰਨੇ ਗੀਤ ਜਿਹੜੇ ਮਾਰਕੀਟ ਵਿੱਚ ਆ ਚੁੱਕੇ ਆ ਤੇ ਕਿੰਨਾ ਕੁ ਪਿਆਰ ਜਿਹੜਾ ਦਰਸ਼ਕਾਂ ਵੱਲੋਂ ਮਿਲ ਰਿਹਾ?
ਪਿਆਰ ਤੇ ਬਹੁਤ ਮਿਲ ਰਿਹਾ ਨੇ। ਫਿਰ ਤੋਂ ਮੇਰੇ ਭੈਣ ਭਰਾਵਾਂ ਅੱਗੇ ਬੇਨਤੀ ਹੈ ਕਿ ਜਿਹੜੀ ਮੇਰਾ ਪੇਜ ਹੈ YouTube ਤੇ ਮੰਨਤ ਕੌਰ ਨਾਂ ਤੇ, ਤੇ ਇੰਸਟਾ ਦੀ ਆਈਡੀ ਹੈ ਮੇਰੀ ਮੰਨਤ ਕੌਰ ਮਿਊਜ਼ਿਕ, ਤੇ ਤੁਸੀਂ ਵੱਧ ਤੋਂ ਵੱਧ ਉਹਨਾਂ ਨੂੰ ਦੇਖਣਾ, ਲਾਈਕ ਕਰਨਾ, ਸ਼ੇਅਰ ਕਰਨਾ, ਕਿਉਂਕਿ ਇੱਕ ਲਾਈਕ ਦੇ ਨਾਲ ਜੇ ਕਿਸੇ ਦੀ ਜ਼ਿੰਦਗੀ ਬਣਦੀ ਨਾ ਤੇ ਬਹੁਤ ਵਧੀਆ ਗੱਲ ਹੈ। ਦੂਸਰੀ ਗੱਲ ਇਹ, ਮੇਰੇ ਤਿੰਨ ਚਾਰ ਗਾਣੇ ਆ ਚੁੱਕੇ ਨੇ, ਇੱਕ ਫੇਰ ਆ ਰਿਹਾ ਨੇ, ਉਹ ਬਹੁਤ ਜਲਦੀ ਤੁਹਾਡੇ ਰੂਬਰੂ ਕਰਨ ਵਾਲੇ ਆ ਉਸ ਗਾਣੇ ਨੂੰ, ਤੇ ਇਸ ਕਰਕੇ ਤੁਸੀਂ ਬੜਾ ਸਪੋਰਟ ਕਰਨਾ, ਪਿਆਰ ਕਰਨਾ। ਜੈ ਵੀਰ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ, ਸੱਚੀ ਉਹ ਬੰਦਿਆਂ ਨੇ ਮੈਨੂੰ ਇੱਥੋਂ ਤੱਕ ਲਿਆਇਆ। ਨਾਲ ਡਿੱਪੀ ਵੀਰ ਲਿਖਦੇ ਨੇ ਤੇ ਦੋਵੇਂ ਭਰਾ ਨਾਲ ਹੀ ਰਹਿੰਦੇ ਨੇ। ਜਿਹੜਾ ਜੈ ਵੀਰ ਹੈ ਨਾ, ਮਿਊਜ਼ਿਕ ਵੀਡੀਓ ਸਾਰਾ ਕੁਝ ਉਹਨਾਂ ਦੇ ਥਰੂ ਹੈ। ਇਸ ਕਰਕੇ ਅਸੀਂ ਕਹਿੰਦੇ ਆ ਕਿ ਉੱਥੇ ਜਾਓ ਤੁਸੀਂ ਵੀ, ਮਿਊਜ਼ਿਕ ਬਣਵਾਓ, ਸ਼ੂਟ ਕਰਾਓ ਵੀਡੀਓ, ਬਹੁਤ ਵਧੀਆ ਕੰਮ ਕਰਦੇ ਨੇ। ਜਿਹੜਾ ਗਾਣਾ ਆ ਰਿਹਾ ਨਾ, ਤੁਸੀਂ ਦੇਖ ਕੇ ਸੱਚੀ ਉਹਨੂੰ ਹੈਰਾਨ ਹੋਗੇ, ਬਹੁਤ ਵਧੀਆ ਗਾਣੇ, ਸ਼ੂਟ ਬੜਾ ਵਧੀਆ ਕੀਤਾ ਉਹਦਾ।
ਇੱਕ ਤੁਹਾਡਾ ਪਿੱਛੇ ਜਿਹੇ ਗੀਤ ਆਇਆ ਡੋਲੋ ਦੀਆਂ ਖਾਣ ਮੁੰਡੇ ਗੋਲੀਆਂ, ਉਹ ਵੀ ਜ਼ਰੂਰ ਸਾਡੇ ਦਰਸ਼ਕਾਂ ਨੂੰ ਸੁਣਾਇਓ।
ਹਾਂਜੀ, ਉਹਨੂੰ ਵੀ ਬੜਾ ਲੋਕਾਂ ਨੇ ਪਿਆਰ ਦਿੱਤਾ ਸੀ। ਨੇਚਰ ਅਡੱਬ ਥੋੜਾ ਜੋਲੀ ਮੁੰਡਿਆ, ਪਾਉਣੀ ਆਂ ਬੰਦੂਕ ਉੱਤੇ ਬੋਲੀ ਮੁੰਡਿਆ, ਪਰਸ ਚ ਮੈਂ ਨਾ ਮਸਕਾਰਾ ਰੱਖਦੀ, ਰੱਖਾਂ ਪਿਸਟਲ ਨਾਲੇ ਗੋਲੀ ਮੁੰਡਿਆ, ਠੋਕੇ ਆਪਣੀ ਨਾ ਤਾਪ ਮੈਂ ਚੜਾ ਦੇਵਾਂ, ਰੋਬ ਵੀ ਹੈ ਪੂਰਾ ਕੋਈ ਸ਼ੱਕ ਨਾ, ਹੋ ਡੋਲੋ ਦੀਆਂ ਖਾਣ ਮੁੰਡੇ ਗੋਲੀਆਂ, ਵੇਖ ਲਾਂ ਮੈਂ ਟੇਢਾ ਜਿਹਨੂੰ ਅੱਖ ਨਾ, ਹੋ ਡੋਲੋ ਦੀਆਂ ਖਾਣ ਮੁੰਡੇ ਗੋਲੀਆਂ, ਵੇਖ ਲਾਂ ਮੈਂ ਟੇਢਾ ਜਿਹਨੂੰ ਅੱਖ ਨਾ।
ਬਹੁਤ ਵਧੀਆ। ਤਾਂ ਇੱਕ ਵਾਰੀ ਸੁਰਖੀਆਂ ਪਾਊਡਰਾਂ ਦਾ ਹੋਕਾ ਇੱਕ ਵਾਰੀ ਜ਼ਰੂਰ ਲਾ ਦਿਓ ਫੇਰ।
ਬਿਲਕੁਲ ਜੀ। ਇਹ ਤੇ ਉਹ ਮਤਲਬ ਕਿ ਸਾਡੇ ਭੈਣ ਜਿਹੜੇ ਸਾਡੇ ਭਰਾ ਹੈ, ਸਾਡੇ ਪਾਪਾ ਜੀ, ਉਹ ਕੰਮ ਕਰਦੇ ਨੇ ਬੂਟ ਬੋਲਸ਼ਾਂ ਦਾ। ਉਹਦੇ ਤੇ ਕੁਝ ਲਾਈਨ ਜੀ ਬਣਦੀ ਆ, ਗਲੀਆਂ ਦੇ ਵਿੱਚ ਫਿਰਦੇ ਨੇ ਮੋਚੀ, ਗਲੀਆਂ ਦੇ ਵਿੱਚ ਫਿਰਦੇ ਨੇ ਮੋਚੀ, ਉਹ ਦਿੰਦੇ ਰਹਿੰਦੇ ਹੋਕਾ, ਉਹ ਦਿੰਦੇ ਰਹਿੰਦੇ ਹੋਕਾ, ਉਹ ਪੰਜ ਰੁਪਈਏ ਦਰਜਨ ਮੇਖਾਂ, ਵੀਹ ਰੁਪਈਏ ਕੋਕਾ। ਇਹ ਨਾ ਸੱਚੀ ਸਾਡੇ ਮਤਲਬ ਕਿ ਕਿਸੇ ਕਾਸਟ ਵਾਲੇ ਬੰਦੇ ਨੇ ਗਾਇਆ ਸੀ, ਬੜਾ ਇਹ ਹਿੱਟ ਹੋ ਗਿਆ ਸੀ, ਤੇ ਇਸ ਕਰਕੇ ਸੱਚੀ ਇਹ ਮੇਰੇ ਹੋਕੇ ਤੇ ਹੀ ਗਾਣਾ ਵੱਜ ਰਿਹਾ ਨੇ, ਤੇ ਇਸ ਕਰਕੇ ਮੇਰਾ ਹੋਕਾ ਫਿਰ ਤੋਂ ਮੈਂ ਇੱਕ ਵਾਰ ਤੁਹਾਡੇ ਮੈਂ ਦੁਬਾਰਾ ਫਿਰ ਮੈਂ ਤੁਹਾਨੂੰ ਸੁਣਾਉਣੀ ਆ। ਸੁਰਖੀਆਂ ਲੋ, ਬਿੰਦੀਆਂ ਲੋ, ਟੋਪਸ ਲੋ, ਨੌ ਪਾਲਸ਼ਾਂ ਲੋ।
ਮਮਤਾ, ਫਿਰ ਕੋਈ ਉਸਤਾਦ ਵੀ ਧਾਰਿਆ ਮਮਤਾ ਨੇ, ਕਿੰਨਾ ਪੜ੍ਹੀ ਹੈ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਮੈਂ ਇੱਕ ਕਲਾਸ ਵੀ ਨਹੀਂ ਪੜ੍ਹੀ ਆ, ਬਸ ਮੇਰਾ ਪੜ੍ਹਾਈ ਲਿਖਾਈ ਸਭ ਕੁਝ ਲੇਡੀ ਸਮਾਨ ਹੈ ਜਿਹੜਾ ਮੈਂ ਵੇਚਦੀ ਸੀ। ਘਰ ਦੇ ਹਾਲਾਤ ਇਹੋ ਜਿਹੇ ਸੀ, ਕਦੇ ਮੰਮੀ ਪਾਪਾ ਨੇ ਪੜ੍ਹਾਇਆ ਨਹੀਂ ਸੀ। ਬਾਕੀ ਇੱਕ ਛੋਟੀ ਭੈਣ ਆ, ਸਭ ਤੋਂ ਛੇ ਨੰਬਰ ਤੇ ਇੱਕ ਭੈਣ ਇੱਕ ਰਹਿ ਗਈ ਆ, ਉਹ ਪੜ੍ਹਦੀ ਆ, ਬਾਕੀ ਸਾਰੀਆਂ ਅਨਪੜ੍ਹ ਹੀ ਆ।
ਹੂੰ।
ਕੋਈ ਨਹੀਂ ਪੜ੍ਹੀ ਲਿਖੀ।
ਕਿੰਨੇ ਭੈਣ ਭਰਾ ਹੋਏ ਵੀ ਜ਼ਰੂਰ ਦੱਸ ਦਿਓ।
ਦੋ ਮੇਰੇ ਭਰਾ ਨੇ, ਬੂਟ ਪਾਲਿਸ਼ ਦਾ ਕੰਮ ਕਰਦੇ ਨੇ। ਛੇ ਅਸੀਂ ਭੈਣਾਂ, ਸਾਰੀਆਂ ਲੇਡੀ ਸਮਾਨ ਦਾ ਕੰਮ ਕਰਦੀਆਂ ਨੇ, ਪਿੰਡਾਂ 'ਚ ਜਾ ਕੇ ਵੇਚਦੀਆਂ ਨੇ। ਮੰਮੀ ਪਾਪਾ ਐ, ਉਹ ਬੈਠੇ ਰਹਿੰਦੇ ਘਰੇ ਤੇ ਅਸੀਂ ਕੰਮ ਕਰਦੇ ਆਂ।
ਹੁਣ ਗੀਤ ਇੱਕ ਹੋਰ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਮਾਂ ਬਿਨਾ ਕੋਈ ਨਾ ਲਾਡ ਲਡਾਉਂਦਾ, ਰੋਂਦੇ ਨੂੰ ਨਾ ਚੁੱਪ ਕਰਾਉਂਦਾ। ਓ ਮਾਂ ਬਿਨਾ ਕੋਈ ਨਾ ਲਾਡ ਲਡਾਉਂਦਾ, ਰੋਂਦੇ ਨੂੰ ਕੋਈ ਚੁੱਪ ਕਰਾਉਂਦਾ। ਟੁੱਕ ਖੋਹ ਲੈਂਦੇ ਹੱਥੋਂ ਕਾਂ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ।
ਬਹੁਤ ਵਧੀਆ। ਫਿਰ ਹੁਣ ਵੀ ਜਾਂਦੇ ਹੋ ਸੁਰਖੀਆਂ ਪਾਊਡਰ ਵੇਚਣ ਕਿ ਹੁਣ ਬਸ ਸੰਗੀਤ ਵੱਲ ਹੀ ਧਿਆਨ ਹੈ?
ਨਹੀਂ, ਸੰਗੀਤ ਵੱਲੇ ਵੀ ਆ, ਕਦੇ ਕਦੇ ਚੱਲ ਜਾਈਦਾ, ਜੀ ਨਹੀਂ ਲੱਗਦਾ, ਦਿਨ ਬੜੇ ਵੱਡੇ ਹੁੰਦੇ ਨਾ, ਗਰਮੀ ਵੀ ਬੜੀ ਪੈਂਦੀ, ਫਿਰ ਟਾਈਮ ਪਾਸ ਜਾ ਹੋ ਜਾਂਦਾ ਜਦੋਂ ਭੈਣਾਂ ਹੱਸ ਖੇਡ ਲੈਂਦੀਆਂ ਨਾ, ਇੱਕ ਚਾਹ ਪਾਣੀ ਵੀ ਪਿਆ ਦਿੰਦੀਆਂ ਨਾ, ਉਹ ਵੀ ਮੈਂ ਕਿਹਾ ਬੜਾ ਮਨ ਖੁਸ਼ ਹੋ ਜਾਂਦਾ ਕਿ ਇਸ ਟਾਈਮ ਵੀ ਬੰਦੇ ਸਾਨੂੰ ਜਾਣਦੇ ਜਿੰਨਾ ਕੋ ਸਮਾਨ ਵੇਚਣ ਲਈ ਅਸੀਂ ਜਾਂਦੀਆਂ ਹੁੰਦੀਆਂ ਸੀ।
ਕਿਸੇ ਵੇਲੇ ਭੈਣਾਂ ਜਦੋਂ ਸੁਰਖੀ ਪਾਊਡਰ ਵੇਚਣ ਜਾਂਦੇ ਨੇ, ਉਹ ਨਹੀਂ ਕਹਿੰਦੀਆਂ ਨੇ ਗੀਤ ਸੁਣਾਓ ਕਿ ਤੇਰੀ ਆਵਾਜ਼ ਬਹੁਤ ਵਧੀਆ?
ਮੈਂ ਅਸਲ 'ਚ ਨਾ ਬੜਾ ਘੱਟ ਜਾਂਦੀ ਪਿੰਡਾਂ, ਮੂੰਹ ਲਪੇਟ ਕੇ ਜਾਂਦੀ, ਕਿਉਂਕਿ ਮੈਨੂੰ ਅੱਖਾਂ ਤੋਂ ਹੀ ਪਹਿਚਾਨ ਲੈਂਦੇ, ਕਹਿੰਦੇ ਮੰਨਤ ਕੌਰ। ਮੈਂ ਕਿਹਾ ਲੈ ਇਹ ਕੀ ਚਾਂਸ ਹੋ ਗਿਆ, ਸੱਚੀ ਜਾਣ ਲੈਂਦੇ ਤੇ ਮੈਂ ਜਾਣਾ ਹੀ ਛੱਡਤਾ। ਮੈਨੂੰ ਸਾਰੇ ਕਹਿੰਦੇ ਕਹਿੰਦੇ ਹਾਏ ਨੀ ਭੈਣਾ ਤੂੰ ਸਿੰਗਰ ਬਣ ਗਈ, ਤੂੰ ਇੱਥੇ ਕੀ ਕਰਦੀ ਆ? ਤੇ ਮੈਂ ਕਿਹਾ ਭੈਣ ਬਣੀ ਵੀ ਤੇ ਇਸੇ ਕੰਮ ਤੋਂ ਹੀ ਆ, ਇਹ ਸਮਾਨ ਮੈਂ ਵੇਚਦੀ ਸੀ ਤੇ ਮੈਂ ਕਿਹਾ ਇਹਦੇ ਤੋਂ ਹੀ ਮੈਂ ਅੱਗੇ ਵਧੀ ਆ, ਤੇ ਮੈਂ ਕਿੱਦਾਂ ਆਪਣੀ ਔਕਾਤ ਭੁੱਲ ਜਾਵਾਂ ਕਿ ਮੈਂ ਪਿੱਛੇ ਕੀ ਕਰਦੀ ਸੀ। ਇਹ ਵੀ ਦੁਨੀਆ ਨੂੰ ਜ਼ਰੂਰੀ ਦਿਖਾਉਣਾ ਨਾ ਕਿ ਮੈਂ ਕੰਮ ਕਰਦੀ ਕੀ ਸੀ।
ਤਾਂ ਜਾਂਦੇ ਜਾਂਦੇ ਆਪਣੀ ਆਵਾਜ਼ ਦੇ ਵਿੱਚ ਦੋ ਲਾਈਨਾਂ ਵਧੀਆ ਜਿਹੀਆਂ।
ਜਮਲੇ ਜੱਟ ਦਾ ਸੁਣਾ ਦੀ, ਤੇ ਦੂਸਰੇ ਭਾਈ ਬੜੇ ਫੈਨ ਜਮਲੇ ਜੱਟ ਦੇ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ। ਆਸ਼ਕਾਂ ਦਾ ਕੰਮ ਹੁੰਦਾ ਲਾ ਕੇ ਨਿਭਾਉਣ ਦਾ, ਆ ਜਿਹੜਾ ਜਾਂਦਾ ਛੱਡ ਉਹਨੂੰ ਮਿਹਣਾ ਏ ਜਹਾਨ ਦਾ। ਓ ਮੈਨੂੰ ਵੇਖ ਕਮਜ਼ੋਰ ਤੇਰਾ ਚੱਲ ਪਿਆ ਜ਼ੋਰ, ਤਾਈਓ ਮੂੰਹ ਤੂੰ ਸੱਜਣ ਕੋਲੋਂ ਵਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਉਹ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਓ।
ਤਾਂ ਮੰਨਤ ਕੌਰ ਵੱਲੋਂ ਅਖੀਰ ਵਿੱਚ ਦਰਸ਼ਕਾਂ ਨੂੰ ਕੀ ਅਪੀਲ ਰਹਿ ਗਈ ਹੈ ਸ਼ੇਅਰ ਕਰਨ ਦੀ, ਕਮੈਂਟ ਕਰਨ ਦੀ?
ਸੱਚੀ ਦਿਲ ਤੋਂ ਬੇਨਤੀ ਆ, ਹੱਥ ਜੋੜ ਕੇ ਤੁਹਾਡੀ ਭੈਣ ਬੇਨਤੀ ਕਰ ਰਹੀ ਆ, ਜਿੰਨੇ ਇਸ ਪੇਜ ਨਾਲ ਜੁੜੇ ਨੇ ਲੋਕ, ਇੱਕ ਵਾਰ ਫਿਰ ਤੋਂ ਮੈਨੂੰ ਉਸ ਤਰ੍ਹਾਂ ਹੀ ਹਿੱਟ ਕਰ ਦਿਓ ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਪਿਆਰ ਦਿੰਦੇ ਸੀ। ਸੱਚੀ ਕਾਫੀ ਟਾਈਮ ਬਾਅਦ ਮੇਰਾ ਗਾਣਾ ਜਿਹੜਾ ਨਾ ਰਿਲੀਜ਼ ਹੋ ਰਿਹਾ ਹੈ, ਬੜੀ ਖੁਸ਼ੀ ਵਾਲੀ ਗੱਲ ਹੈ ਤੇ ਮੈਂ ਇਹ ਖੁਸ਼ੀ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦੀ ਹਾਂ। ਇਸ ਕਰਕੇ ਨਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ ਹੈ, ਮੈਂ ਅਪੀਲ ਕਰਦੀ ਹਾਂ ਤੇ ਵੱਧ ਤੋਂ ਵੱਧ ਇਹਨਾਂ ਦੇ ਇੰਟਰਵਿਊ ਨੂੰ ਤੇ ਇਹਨਾਂ ਦੇ ਪੇਜ ਨੂੰ ਵੀ ਫੋਲੋ, ਲਾਈਕ, ਸਬਸਕ੍ਰਾਈਬ ਪਰ ਕਰਨਾ। ਜਿੱਥੇ ਜਿੱਥੇ ਮੇਰੇ ਭੈਣ ਭਰਾ ਬੈਠੇ, ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ।
ਤਾਂ ਇਹ ਸੀ ਮੰਨਤ ਕੌਰ, ਝਾਂਜਰਾਂ ਗਲੀ ਗਲੀ ਵੇਚਦੀ ਸੀ ਭੈਣ। ਕਿਉਂ ਅੱਜ ਵੀ ਉਹ ਸ਼ਾਨ ਨਾਲ ਕਹਿੰਦੀ ਆ ਕਿ ਹੋਕੇ ਤੋਂ ਮੇਰਾ ਨਾਮ ਮਸ਼ਹੂਰ ਹੋਇਆ ਹੈ ਕਿ ਜਿਹੜਾ ਸਕੁੰਤਲਾ ਝਾਂਜਰਾਂ ਛਾਪਾਂ ਸੁਰਖੀਆਂ ਪਾਊਡਰ ਗਲੀ ਗਲੀ ਬਾਜ਼ਾਰਾਂ ਦੇ, ਪਿੰਡਾਂ ਦੇ, ਘਰਾਂ ਦੇ ਵਿੱਚ ਵੇਚਦੀ ਸੀ ਭੈਣ। ਪਰ ਮਹਾਰਾਜ ਨੇ ਬਾਂਹ ਫੜੀ ਆ, ਤਾਂ ਮਾਂ ਸਰਸਵਤੀ ਦੀ ਕਿਰਪਾ ਹੈ, ਗੋਡ ਗਿਫਟ ਆ। ਆਵਾਜ਼ ਬਹੁਤ ਵਧੀਆ ਹੈ ਤੇ ਗੀਤ ਉਹਨਾਂ ਦੇ ਮਾਰਕੀਟ ਵਿੱਚ ਆ ਚੁੱਕੇ ਨੇ, ਤਾਂ ਦਰਸ਼ਕਾਂ ਵੱਲੋਂ ਪਿਆਰ ਵੀ ਬਹੁਤ ਮਿਲ ਰਿਹਾ ਹੈ। ਮੈਂ ਵੀਰਾਂ ਨੂੰ ਅਪੀਲ ਵੀ ਕਰੂੰਗਾ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਕਿ ਹਰ ਕਿਸੇ ਨੂੰ ਪਤਾ ਲੱਗੇ ਕਿ ਇਸ ਭੈਣ ਦੀ ਸਪੋਰਟ ਕਰਨੀ ਆ। ਤੁਸੀਂ ਦੇਖਦੇ ਰਹੋ scroll punjab, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।